ਕੰਮ ਵਧੀਆ ਕਰਦੇ ਆ ਤੇ ਚੜ੍ਹਦੀ ਕਲਾ 'ਚ ਰਹਿੰਦੇ ਆ, ਖੁਸ਼ ਰਹਿੰਦੇ, ਹੱਸਦੇ ਰਹਿੰਦੇ ਆ। ਉਹ ਜਦੋਂ ਤੂੰ ਹੱਸਦਾ ਹੈ, ਤੇਰੀ ਦਸਤਾਰ ਵੀ ਹੱਸਦੀ। ਜਦੋਂ ਖੁਸ਼-ਖੁਸ਼ ਰਹਿਣਾ ਹੈ, ਤੇਰੇ ਕੱਪੜੇ ਵੀ ਹੱਸਦੇ ਐ, ਤੇਰਾ ਘਰ ਹੱਸਦਾ ਹੈ, ਤੇਰਾ ਸਰੀਰ ਹੱਸਦਾ ਜਦੋਂ ਤੇਰੇ ਅੰਦਰ ਖੁਸ਼ੀ ਹੁੰਦੀ ਹੈ। ਹੱਸਦੇ ਨੇ ਲੋਕ, ਖੁਸ਼ ਰਹਿੰਦੇ ਨੇ। ਤੇ ਖੁਸ਼ ਰਹਿਣ ਵਾਲਿਆਂ ਦੇ ਮਿੱਤਰ ਬੜੇ, ਦੋਸਤ ਬੜੇ। ਕਹਿੰਦੇ ਇੱਕ ਬੰਦਾ ਸਾਰੀ ਜ਼ਿੰਦਗੀ ਨਹੀਂ ਸੀ ਮਾਯੂਸ ਹੋਇਆ, ਰੋਇਆ ਨਹੀਂ, ਪਰੇਸ਼ਾਨ ਨਹੀਂ ਹੋਇਆ, ਹਰ ਵੇਲੇ ਖੁਸ਼ ਰਹਿਣਾ, ਹੱਸਦਾ ਰਹਿਣਾ, ਹੱਸਦਾ ਰਹਿਣਾ, ਹੱਸਦਾ ਰਹਿਣਾ, ਜਦੋਂ ਮਿਲਣਾ ਹੱਸਦਾ ਹੱਸਦਾ, ਖਿੜਿਆ ਖਿੜਿਆ, ਕਾਇਮ ਕਾਇਮ ਰਿਹਾ ਕਰੇ। ਹੁਣ ਮਰਨ ਵਾਲਾ ਹੈ, ਇਹ ਕਹਿੰਦਾ ਰਹੇ ਹੱਸਦੇ ਆ ਤੇ ਵਿਦਿਆ ਵੀ ਹੱਸਦਿਆਂ ਨਹੀਂ ਆਉਣਾ, ਰੋਣਾ ਨਹੀਂ, ਕਾਇਮ ਰਹਿਣਾ, ਖੁਸ਼ ਖੁਸ਼ ਰਹਿਣਾ ਬਸ। ਪਰੇਸ਼ਾਨੀਆਂ ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ। ਚਿੱਤ ਨੂੰ ਟਿਕਾਣੇ ਰੱਖੀਏ, ਉਹ ਟਿਕਾਣੇ ਰੱਖਣਾ ਹੈ ਚਿੱਤ। ਮੈਂ ਤਰਨਤਾਰਨ ਸਾਹਿਬ ਜਾ ਕੇ ਆਇਆ ਪਰਸੋਂ ਚੌਥੇ, ਮਾਤਾ ਉੱਥੇ ਬਜ਼ੁਰਗ, ਦੋ ਪੁੱਤ ਆ, ਜਦੋਂ ਪਿੱਛੇ ਚੱਲਦਾ ਰਿਹਾ 84 ਤੋਂ ਬਾਅਦ ਦੋ ਜਵਾਨ ਪੁੱਤ ਉਹਦੇ ਸ਼ਹੀਦ ਕਰ ਦਿੱਤੇ ਗਏ, ਮਾਰ ਦਿੱਤੇ ਗਏ। ਦੋ ਪੁੱਤ, ਲਾਸ਼ਾਂ ਤੋਰੀਆਂ, ਮੁੜ ਕੇ ਭਾਣਜਾ ਲੈ ਲਿਆ, ਦੋਹਤਾ ਲੈ ਲਿਆ ਗੋਦ, ਤੇ ਦੋਹਤਾ 17 ਸਾਲਾਂ ਦਾ ਹੋ ਕੇ ਐਕਸੀਡੈਂਟ 'ਚ ਉਹਦੀ ਵੀ ਮੌਤ ਹੋ ਗਈ। ਪਹਿਲਾਂ ਪੁੱਤ, ਫਿਰ ਦੋਹਤਾ ਪਾਲਿਆ, 17 ਸਾਲਾਂ ਦਾ ਹੋ ਕੇ ਦੋਹਤਾ ਵੀ ਮਰ ਗਿਆ। ਤੇ ਮੈਂ ਉਹਦੇ ਗਿਆ ਘਰੇ, ਮੈਂ ਸਪੈਸ਼ਲ ਗਿਆ ਇੱਥੋਂ ਤਰਨਤਾਰਨ ਸਾਹਿਬ। ਸਾਡਾ ਕਿੰਨਾ ਸਫ਼ਰ ਪੈ ਜਾਂਦਾ, 5-6 ਗੱਡੀਆਂ ਲੈ ਕੇ ਗਿਆ, ਕਿੰਨਾ ਪ੍ਰਬੰਧ ਕਰਨਾ ਪਿਆ। ਪਰ ਮਾਤਾ ਮੈਨੂੰ ਕਹਿੰਦੀ ਆਉਣਾ, ਮੈਂ ਕਿਹਾ ਚਲੋ ਆਇਆ। ਤੇ ਮੈਂ ਸਾਰਾ ਦਿਨ ਮੇਰਾ ਲੱਗ ਗਿਆ ਉੱਥੇ। ਇੱਥੋਂ ਮੈਨੂੰ ਸਾਰਾ ਦਿਨ ਜਾਣ ਤੇ ਕਿੰਨਾ ਟਾਈਮ ਲੱਗਾ, ਮੈਂ ਮਾਤਾ ਕੋਲ ਘੰਟਾ ਡੇਢ ਰੁਕਿਆ। ਮੈਂ ਗੱਲ ਕੀਤੀ, ਮੈਂ ਮਾਤਾ ਜੀ ਕੀ ਹਾਲ ਹੈ? ਬੜਾ ਹੀ ਚੜ੍ਹਦੀ ਕਲਾ ਬਾਬਾ ਜੀ, ਭਾਈ ਸਾਹਿਬ ਇੰਨਾ ਜੀ ਲੱਗਦਾ ਇੱਥੇ ਹੀ ਘਰਾਂ ਦੇ ਵਿੱਚ ਨਿੱਕੇ ਨਿੱਕੇ। ਮੈਂ ਕਿਹਾ ਕਿਵੇਂ ਮਨ ਲਾਈ ਰੱਖਦੀ ਬੇਬੇ? ਕਹਿੰਦੀ ਸਾਰਾ ਦਿਨ ਸਫਾਈ ਕਰਦੀ ਰਹਿੰਦੀ ਆ, ਨਿੱਕੇ ਨਿੱਕੇ ਬੂਟੇ ਨੇ, ਇਹਨਾਂ ਨੂੰ ਪਾਣੀ ਪਾ, ਕਦੇ ਇਹਨੂੰ ਪਾਣੀ ਪਾ, ਕਦੇ ਇਹਨੂੰ ਪਾਣੀ ਪਾ। ਕਹਿੰਦੀ ਬਾਬਾ ਜੀ ਬੜੀ ਖੁਸ਼ ਰਹੀ, ਹੱਸਦੀ ਰਹੀ, ਚੜ੍ਹਦੀ ਕਲਾ ਚ ਰਹੀ। ਦੀਵਾਨ ਸੁਣ ਲਈਦਾ, ਲਾਈਵ ਆਉਂਦਾ ਸੁਣ ਲਿਆ, ਨਾ ਵੀ ਆਵੇ ਕਹਿੰਦੇ ਫਿਰ ਪੁਰਾਣਾ ਕੱਢ ਕੇ ਲਾ ਲਈਦਾ। 2 ਘੰਟੇ ਦੀਵਾਨ ਸੁਣ ਲਿਆ ਤੇ ਬੂਟੇ ਨੂੰ ਇਹਨੂੰ ਪਾਣੀ ਪਾ, ਇਹਨੂੰ ਪਾ, ਇੰਨਾ ਮਨ ਟਿਕਾਣੇ, ਇੰਨੀ ਖੁਸ਼ ਆ ਮੈਂ। ਦੀਵਾਨ 15 ਸਾਲਾਂ ਦੀ ਕਹਿੰਦੇ ਜਦੋਂ ਤੋਂ ਇੱਥੇ ਆਉਣ, ਇੰਨਾ ਮੇਰਾ ਮਨ ਖੁਸ਼ ਰਹਿੰਦਾ, ਮੈਨੂੰ ਸਹਾਰਾ ਮਿਲ ਗਿਆ। ਮੈਂ ਕਿਹਾ ਲੈ ਕਾਹਦੀ ਹੈ, ਕਈਆਂ ਦੇ ਚਾਰ ਚਾਰ ਜਿਉਂਦੇ ਤੁਰੇ ਫਿਰਦੇ ਐ, ਤਾਂ ਵੀ ਬੁਰਾ ਹੀ ਹਾਲ ਹੈਗਾ। ਜੇ ਸਾਰੇ ਨਹੀਂ, ਸਾਰੇ ਹੈਗੇ ਐ, ਇੱਕ ਜੀ ਚਲਿਆ ਜਾਏ ਅਸੀਂ ਦੁਖੀ ਹੋ ਜਾਂਦੇ ਆ, ਉਹ ਵੀ ਤੁਰੇ ਫਿਰਦੇ ਜਿਨ੍ਹਾਂ ਦੇ ਚਾਰ ਚਾਰ ਚਲੇ ਗਏ।
18 ਸਾਲ ਦਾ ਦੋਹਤਾ ਕਰ ਲਿਆ। ਮੈਂ ਪਿਛਲੀ ਵਾਰ ਤੁਹਾਨੂੰ ਸੁਣਾਇਆ ਸੀ, ਲੁਧਿਆਣੇ ਦੇ ਨੌਜਵਾਨ ਮੁੰਡੇ ਦੀ ਸਾਰੀ ਵੈਨ, ਦੱਸਿਆ ਸੀ ਨਾ ਤੁਹਾਨੂੰ ਮੈਂ, ਨਹਿਰ 'ਚ ਡਿੱਗ ਗਈ ਸੀ। ਮਾਂ ਵੀ ਮਰ ਗਈ, ਪਿਓ ਵੀ ਮਰ ਗਿਆ, ਭਰਾ ਵੀ ਮਰ ਗਈ, ਭੈਣ ਵੀ ਮਰ ਗਈ, ਦਾਦੀ ਵੀ ਮਰ ਗਈ, ਤਾਈ ਵੀ ਮਰ ਗਈ, ਤਿੰਨ ਬੱਚੇ ਤਾਏ ਤਾਈ ਦੇ ਚੜ੍ਹਾਈ ਕਰ ਗਏ। ਸਾਰਾ ਟੱਬਰ, ਇੱਕੋ ਹੀ ਬੱਚੇ ਨੂੰ ਪਿਓ ਨੇ ਗੱਡੀ 'ਚੋਂ ਬਾਹਰ ਸਿੱਟਤਾ, ਨਹਿਰ ਦੇ ਵਿੱਚ ਸਾਰੇ ਹੀ ਡੁੱਬ ਕੇ ਮਰ ਗਏ, ਇਕੱਲਾ ਹੀ ਬਚਿਆ ਤੇ ਤੁਰਿਆ ਫਿਰਦਾ ਐ ਪੂਰਾ। ਕਹਿੰਦਾ ਠੀਕ ਹੈ ਜੀ, ਜ਼ਿੰਦਗੀ ਤੇ ਜੀਣੀ ਹੈ ਨਾ, ਆਪਣੇ ਆਪ ਨੂੰ ਤੇ ਖੜੇ ਰੱਖਣਾ ਹੀ ਪੈਣਾ ਹੈ, ਆਪਣੇ ਆਪ ਨੂੰ ਕਾਇਮ ਕਰਨਾ ਪੈਣਾ ਹੈ, ਹੌਸਲਾ ਦੇਣਾ ਪੈਣਾ। ਵੀਰਾ, ਤੈਨੂੰ ਹੌਸਲਾ ਕਿਸੇ ਨੇ ਨਹੀਂ ਦੇਣਾ। ਵੇਖੀ, ਬਾਹਰ ਤੇਰੇ ਕੋਈ ਪ੍ਰੋਬਲਮ ਹੋਈ, ਮੈਂ ਠੀਕ ਕਰ ਸਕਦਾ, ਕੋਈ ਪੱਟੀ ਕਰਾ ਲਾ, ਕੋਈ ਆਪਰੇਸ਼ਨ ਕਰਾ ਲਾ, ਜਿਹੜੀ ਦਿਸਦੀ ਚੀਜ਼ ਹੈ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਤੁਹਾਡੇ ਮਨ ਦੀ ਰਿਪੇਅਰ ਤੁਹਾਨੂੰ ਆਪ ਕਰਨੀ ਪੈਣੀ। ਤੇਰੇ ਅੰਦਰ ਕੀ ਚੱਲਦਾ ਦਿਸਦਾ ਦੁਸਦਾ ਨਹੀਂ। ਤੇਰੇ ਅੰਦਰ ਦੀ ਨੈਗੇਟਿਵਿਟੀ ਨੂੰ ਤੈਨੂੰ ਆਪ, ਬੋਲ ਦਿਓ ਜਰਾ, ਤੈਨੂੰ ਆਪ ਉਹ ਨੈਗੇਟਿਵਿਟੀ ਨੂੰ ਕੱਢਣਾ ਪੈਣਾ ਹੈ। ਰਿਪੇਅਰ ਕਰ ਆਪਣੇ ਆਪ ਨੂੰ। ਤੇਰਾ ਜਿਹੜਾ ਅੰਦਰ ਇੱਥੇ ਦਿਮਾਗ ਦੇ ਵਿੱਚ ਜਿਹੜੇ ਵਿਚਾਰ ਨੇ, ਇਹਨਾਂ ਦਾ ਕੋਈ ਰੂਪ ਨਹੀਂ, ਤੇ ਇਹਨਾਂ ਨੂੰ ਠੀਕ ਤੂੰ ਕਰ ਸਕਦਾ ਬਸ, ਹੋਰ ਕੋਈ ਠੀਕ ਨਹੀਂ ਕਰ ਸਕਦਾ। ਤੇਰੀ ਰਿਪੇਅਰ ਤੈਨੂੰ ਆਪ ਕਰਨੀ, ਬੋਲ ਦਿਓ, ਪੈਣੀ ਹੈ। ਕਈ ਮੇਰੀਆਂ ਭੈਣਾਂ ਆਪਣੇ ਕੱਪੜੇ ਆਪ ਹੀ ਨਹੀਂ ਸਿਉਂ ਲੈਂਦੀਆਂ, ਸੂਟ ਨਹੀਂ ਸਵਾਉਂਦੀਆਂ ਬਾਹਰ, ਆਪ ਹੀ ਸਿਉਂ ਲੈਂਦੀਆਂ ਨਾ, ਆਪਣੇ ਕੱਪੜੇ ਆਪ ਸਿਉਂ ਲੈਂਦੀਆਂ। ਇਸੇ ਤਰ੍ਹਾਂ ਆਪਣੇ ਆਪ ਨੂੰ ਠੀਕ ਆਪ ਹੀ ਕਰਨਾ ਹੈ। ਕਈ ਵਾਰੀ ਜਿਵੇਂ ਘਰ 'ਚ ਬੀਬੀਆਂ ਆਪ ਹੀ ਰੋਟੀ ਪਕਾਉਂਦੀਆਂ, ਆਪ ਹੀ ਖਾਂਦੀਆਂ। ਮੈਂ ਵੀ ਪਰਸੋਂ ਚੌਥੇ ਆਪ ਹੀ ਬਣਾ ਕੇ ਖਾਧੀ ਸੀ। ਖਾ ਲੈਣੀ ਚਾਹੀਦੀ ਕਦੇ ਕਦੇ, ਬਣਾ ਲੈਣੀ ਚਾਹੀਦੀ ਨਾ। ਮਤਲਬ ਉਹਨੂੰ ਤੁਹਾਨੂੰ ਆਪ ਠੀਕ ਕਰਨਾ ਪੈਣਾ, ਕਿਸੇ ਨੇ ਨਹੀਂ ਕਰਨਾ, ਅਸੀਂ ਠੀਕ ਕਰਨਾ ਹੈ। ਰਿਪੇਅਰ ਕਰੋ ਆਪਣੇ ਆਪ ਨੂੰ। ਤੇ ਕਈਆਂ ਨੇ ਆਪਣੇ ਆਪ ਨੂੰ ਸਮਝ ਦੀ ਚਾਬੀ ਲਾ ਕੇ, ਗਿਆਨ ਦੀ ਚਾਬੀ ਲਾ ਕੇ ਠੀਕ ਕਰ ਲਿਆ। ਉਹ ਬੰਦਾ ਕਹਿੰਦਾ ਮੈਂ ਹੱਸਦੇ ਹੀ ਰਹਿਣਾ, ਜਿਹਦੀ ਮੈਂ ਗੱਲ ਦੱਸ ਰਿਹਾ, ਖੁਸ਼ ਰਹਿਣਾ, ਖੁਸ਼ ਰਹਿਣਾ, ਕੀ ਕਰੀਏ। ਉਹਦਾ ਮਰਨ ਦਾ ਟਾਈਮ ਆ ਗਿਆ, ਕਹਿੰਦਾ ਮੈਂ ਜਾਣ ਲੱਗਿਆ ਵੀ ਹਸਾ ਕੇ ਜਾਣਾ, ਰੋਂਦਿਆਂ ਨਹੀਂ ਜਾਣਾ, ਹੱਸਦੇ ਹੀ ਜਾਣਾ। ਹੁਣ ਉਹਦੇ ਜਦੋਂ ਮਰਨ ਦਾ ਦਿਨ ਨੇੜੇ ਆਇਆ ਤੇ ਲੋਕ ਬੜੇ ਆ ਗਏ, ਮਿੱਤਰ ਦੋਸਤ ਉਹਦੇ। ਕਹਿੰਦਾ ਮੈਨੂੰ ਔਖਾ ਸੌਖਾ ਨਾ ਠਾਓ ਤੇ ਮੈਂ ਨਹਾਊਂਗਾ ਆਪੇ ਹੀ, ਮੈਨੂੰ ਨਵਾ ਆਪੇ ਹੀ ਨਹਾ ਲੈਣ ਦਿਓ। ਉਹਨੂੰ ਨਵਾਤਾ, ਕੱਪੜੇ ਵੀ ਉਹਨੇ ਆਪੇ ਆਪੇ ਪਾ ਲਏ। ਕਹਿੰਦਾ ਹੁਣ ਨਾ ਨਵਾਇਓ ਮੈਨੂੰ, ਕੱਪੜੇ ਮੈਂ ਆਪੇ ਆਪੇ ਪਾ ਲਏ। ਕੱਪੜੇ ਪਾ ਲਏ।
ਮਿਲਣ ਵੀ ਬਹੁਤ ਆਏ, ਕਿਉਂਕਿ ਹੱਸਦਿਆਂ ਦੇ ਘਰ ਵਸਦੇ, ਹੱਸਦਿਆਂ ਦੇ ਦੋਸਤ ਵੀ ਬਹੁਤ ਹੁੰਦੇ ਆ, ਮਿੱਤਰ ਵੀ ਬਹੁਤ ਹੁੰਦੇ ਆ। ਹੱਸਣ ਵਾਲਿਆਂ ਨੂੰ ਪਿਆਰ ਲੋਕ ਬਹੁਤ ਕਰਦੇ ਆ, ਰੋਂਦਿਆਂ ਨੂੰ ਕੌਣ ਪਿਆਰ ਕਰਦਾ? ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਏ ਭਾ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਹੱਸਣਾ ਪੈਣਾ ਹੈ। ਮਰਿਆ, ਉਹਦੇ ਨਾਲ ਦਿਆਂ ਨੇ ਆਖਿਆ ਵੀ ਨਵਾਉਣਾ ਤੇ ਹੈ ਨਹੀਂ, ਨਹਾਤਾ ਵੀ ਹੋਇਆ ਤੇ ਇਹਨੇ ਕੱਪੜੇ ਵੀ ਪਾਏ ਹੋਏ ਆ। ਉਹਨਾਂ ਨੇ ਚਿਖਾ ਤੇ ਰੱਖਤਾ। ਜਦੋਂ ਚਿਖਾ ਤੇ ਰੱਖਿਆ, ਸਾਰੇ ਹੀ ਹੱਸ ਪਏ। ਲੋਕੀ ਆਖਣ ਵੀ ਸੰਸਕਾਰ ਵੇਲੇ ਦੁਨੀਆ ਰੋਂਦੀ ਏ, ਸਾਰੇ ਹੱਸ ਕਿਉਂ ਰਹੇ ਐ? ਉਹ ਬੰਦੇ ਨੇ ਮਰਨ ਵੇਲੇ ਨਾ ਆਪਣੀ ਜੇਬ ਦੇ ਵਿੱਚ ਜੇਬਾਂ ਭਰ ਲਈਆਂ ਪਟਾਕਿਆਂ ਦੀਆਂ ਤੇ ਆਤਿਸ਼ਬਾਜ਼ੀਆਂ, ਫੁੱਲ ਝੜੀਆਂ। ਉਹ ਜਦੋਂ ਉਹਨੂੰ ਸਾੜਿਆ, ਅੱਗ ਲਾਈ, ਉਹ ਪਟਾਕੇ ਚੱਲ ਪਏ ਸਾਰੇ। ਪਟਾਕੇ ਚੱਲਣ ਵਿੱਚ ਹੀ ਉਹ ਛੁਰਲੀਆਂ ਜਿਹੀਆਂ ਉੱਡੀਆਂ ਫਿਰਨ। ਲੋਕੀ ਵੇਖ ਵੇਖ, ਕੋਈ ਕਿਸੇ ਕੰਨੀ ਆਵੇ, ਕੋਈ ਕਿਸੇ ਕੰਨੀ, ਉਹ ਹੱਸਣ ਵੇਖ ਵੇਖ ਕੇ ਵੀ ਕਮਾਲ ਦਾ ਬੰਦਾ ਸੀ, ਜਿਉਂਦਾ ਵੀ ਹਸਾਂਦਾ ਹੀ ਰਿਹਾ ਤੇ ਮਰ ਕੇ ਵੀ ਸਾਨੂੰ ਖੁਸ਼ ਕਰ ਗਿਆ। ਇੱਥੇ ਵੀ ਨਹੀਂ ਰੋਇਆ, ਆਪਣੇ ਆਪ ਨੂੰ ਇਹਨੇ ਕਿੰਨਾ ਕਾਇਮ ਰੱਖਿਆ। ਮਰ ਸਭ ਨੇ ਜਾਣਾ ਹੈ, ਕੱਟਣੀ ਪੈਣੀ ਹੈ, ਭਾਵੇਂ ਰੋ ਕੇ ਕੱਟ ਲਓ ਤੇ ਭਾਵੇਂ ਬੋਲੋ ਹੱਸ ਕੇ ਕੱਟ ਲਓ, ਕੱਟਣੀ ਪੈਣੀ ਹੈ, ਜੀਣੀ ਪੈਣੀ ਹੈ, ਰਹਿਣਾ ਇੱਥੇ ਹੀ ਆਪਾਂ। ਐਦਾਂ ਨਹੀਂ ਮਰ ਜਾਣਾ ਅਸੀਂ ਵੀ ਲਮਕ ਜਾਣਾ ਕਿਤੇ, ਸੁਸਾਈਡ ਕਰ ਲੈਣੀ ਹੈ ਕਿਤੇ, ਗਲ 'ਚ ਰੱਸਾ ਲਮਕਾ ਰਹਿਣਾ ਤੇ ਪੈਣਾ। ਫਿਰ ਜੇ ਰਹਿਣਾ ਹੀ ਹੈ ਫਿਰ ਹੱਸ ਕੇ ਰਹਿ ਲਈਏ, ਜੇ ਕਰਨਾ ਹੀ ਪੈਣਾ ਫਿਰ ਹੱਸ ਕੇ ਕਰ ਲਈਏ, ਕਰਨਾ ਤੇ ਪੈਣਾ ਹੀ ਹੈ। ਤੇ ਤਾਂ ਕਰਕੇ ਵੀਰਾ ਜਦੋਂ ਹੱਸਦਾ ਹੈ, ਨੋਟ ਕਰਨਾ, ਫਿਰ ਤੇਰੀ ਬੰਨੀ ਪੱਗ ਵੀ ਹੱਸਦੀ ਹੈ, ਫਿਰ ਤੇਰੇ ਪਾਇਆ ਕੁੜਤਾ ਪਜਾਮਾ ਵੀ ਹੱਸਦਾ ਹੈ, ਤੇਰੇ ਲੀੜੇ ਪਾਏ ਤੇਰੇ ਕੱਪੜੇ ਫਿਰ ਸੋਹਣੇ ਲੱਗਦੇ ਐ। ਓਏ ਮਹਿੰਗੇ ਨਹੀਂ, ਅਸਲ 'ਚ ਤੇਰੇ ਹਾਸੇ ਕਰਕੇ ਫੱਬਦੇ ਐ। ਫੱਬਣਾ ਤੇ ਫੱਬ ਦਾ ਮਹਿੰਗਾਈ ਨਾਲ ਕੋਈ ਸੰਬੰਧ ਨਹੀਂ ਹੁੰਦਾ, ਫੱਬ ਦਾ ਮਹਿੰਗਾਈ ਨਾਲ ਸੰਬੰਧ ਨਹੀਂ, ਤੇਰੀ ਖੁਸ਼ੀ ਨਾਲ ਸੰਬੰਧ ਹੈ। ਤੁਹਾਨੂੰ ਭੁਲੇਖਾ ਆ ਵੀ ਬੰਦਾ ਮਹਿੰਗੇ ਕੱਪੜੇ ਪਾ ਕੇ ਫੱਬਦਾ ਹੈ। ਮੈਨੂੰ ਪੁੱਛਦਾ ਹੈ, ਪੱਤਰਕਾਰ ਨੇ ਪੁੱਛਿਆ, ਇੱਥੇ ਆਇਆ ਨਾ ਜਦੋਂ ਇੰਟਰਵਿਊ ਕਰਨ ਆਇਆ, ਗੱਲ ਚੱਲਦੀ ਹੁੰਦੀ ਹੈ ਵੀ ਉਹਨਾਂ ਨੇ ਛਬੀਲ ਲਾ ਕੇ ਬੰਦਾ ਮਾਰਿਆ। ਮੈਨੂੰ ਪੁੱਛਣਗੇ, ਭਾਈ ਸਾਹਿਬ ਤੁਸੀਂ ਕੱਪੜੇ ਬੜੇ ਮਹਿੰਗੇ ਪਾਉਂਦੇ, ਮੈਨੂੰ ਕਹਿੰਦਾ। ਮੈਂ ਕਿਹਾ ਅੱਛਾ, ਮੈਂ ਫਿਰ ਸਿੱਧਾ ਹੀ ਹੋ ਗਿਆ, ਮੈਂ ਕਿਹਾ ਖੜ ਜਾ ਮੈਂ ਦੱਸਦਾ। ਮੈਂ ਕਿਹਾ ਐਂ ਦੱਸ ਵੀ ਆ ਕਿੰਨੇ ਰੁਪਈਏ ਮੀਟਰ ਹੋਣਾ? ਕਹਿੰਦਾ 100 ਰੁਪਈਏ। ਮੈਂ ਕਿਹਾ 5 ਮੀਟਰ ਚੋਲੇ ਨੂੰ ਲੱਗਾ, ਕਿੰਨਾ ਬਣਿਆ? ਕਹਿੰਦਾ 500। ਤੇ ਮੈਂ ਕਿਹਾ 100 150 ਨੂੰ ਆਹ ਲਾ ਲੈ ਚੱਲ, ਕਿੰਨੇ ਦਾ ਬਣਿਆ? ਕਹਿੰਦਾ 800 ਦਾ। ਤੇ ਮੈਂ ਕਿਹਾ ਪਜਾਮੀ ਨੂੰ ਕਿੰਨਾ ਲੱਗਾ ਹੋਣਾ? ਉਹ ਵੀ 100 ਕੁ ਰੁਪਈਏ ਮੀਟਰ ਆਉਂਦੀ ਹੋਣੀ ਹੈ। ਕਿੰਨਾ ਲੱਗਾ? 2 ਮੀਟਰ ਲੱਗ ਗਿਆ ਹੋਣਾ, 3 ਲੱਗ ਗਿਆ, ਕਿੰਨਾ ਕੁ ਲੱਗਦਾ? 2.5 ਲੱਗਦਾ। ਚਲੋ 3 ਲਾ ਲਓ, 300 1300 ਹੋ ਗਿਆ। ਹੋਰ ਦਸਤਾਰ ਕਿੰਨੇ ਕੁ ਦੀ ਹੁੰਦੀ ਹੈ? 8-10 ਮੀਟਰ ਦੀ ਹੋਏਗੀ। ਆ 7-8 ਮੀਟਰ ਦੀ ਵਿੱਚੋਂ 2 ਕਰਕੇ ਇੱਕ ਕਰ ਲੈਂਦੇ, 2 ਕਰ ਦਿੰਦੇ ਨੇ ਵਿੱਚੋਂ, ਮਤਲਬ 5 ਮੀਟਰ ਹੀ ਬਣਦੀ ਹੈ ਵੈਸੇ ਤੇ, 10 ਨਹੀਂ ਬਣਦੀ। ਚਲੋ 500 ਦੀ ਉਹ, ਮੈਂ ਕਿਹਾ 2000 ਦੇ ਬਣ ਗਏ। ਕਹਿੰਦਾ ਹਾਂ। ਮੈਂ ਕਿਹਾ ਤੇਰੀ ਤੇ ਜੀਨ ਦੀ ਪੈਂਟ ਹੀ 8000 ਦੀ ਗੱਲੀ, ਜਿਹੜੀ ਜੀਨ ਪਾਈ ਹੈ ਇਹ ਤੇ 8000 ਦੀ ਹੈ। ਤੇਰੀ ਜੀਨ ਮੇਰੇ ਸਾਰੇ ਕੱਪੜੇ ਬਣ ਜਾਂਦੇ ਐ, ਉਹ ਤੈਨੂੰ ਐਵੇਂ ਹੀ ਲੱਗੀ ਜਾਂਦਾ ਹੈ। ਅਸਲ 'ਚ ਮੈਂ ਹੱਸ ਕੇ ਗੱਲ ਕਰ ਰਿਹਾ, ਖੁਸ਼ ਹੋ ਕੇ ਗੱਲ ਕਰਦਾ। ਤੈਨੂੰ ਗੱਲ ਇਹ ਨਹੀਂ ਕਿ ਮੈਂ ਕੱਪੜੇ ਮਹਿੰਗੇ ਪਾਏ ਐ, ਮੈਂ ਬਸ ਗੱਲ ਇਹ ਹੈ ਵੀ ਐਕਟਿਵ ਹੋ ਕੇ ਗੱਲ ਕਰਦਾ, ਤੁਹਾਨੂੰ ਮੇਰਾ ਹਾਸਾ ਹੀ ਚੁਭੀ ਜਾਂਦਾ। ਗੱਲ ਅਸਲ ਆ ਹੈ, ਗੱਲ ਕੱਪੜਿਆਂ ਦੀ ਨਹੀਂ, ਕੱਪੜੇ ਦੇ ਮੇਰੇ ਤੋਂ ਕਿਤੇ ਮਹਿੰਗੇ ਪਾਏ ਐ। ਆ ਕਈਆਂ ਬੀਬੀਆਂ ਦੀਆਂ ਚੁੰਨੀਆਂ ਲਈਆਂ ਮੇਰੇ ਨਾਲ, ਇਹਦੇ ਨਾਲੋਂ ਮਹਿੰਗੀਆਂ ਕਿ ਨਹੀਂ ਮਹਿੰਗੀਆਂ? ਕਈਆਂ ਦੀਆਂ ਕਢਾਈਆਂ ਕਢੂਈਆਂ ਵਾਲੀਆਂ ਮਹਿੰਗੀਆਂ ਐ। ਕਿੰਨੇ ਕੱਪੜੇ ਲਏ ਐ? ਤਾਂ ਕਈਆਂ ਦੀਆਂ ਦਸਤਾਰਾਂ ਮੇਰੇ ਤੋਂ ਵੀ ਸੋਹਣੀਆਂ ਸੋਹਣੀਆਂ, ਮੈਂ ਵੱਡੀਆਂ ਐ, ਪੱਗਾਂ ਤੇ ਪੱਗਾਂ ਹੀ ਐ। ਕੀ ਫਰਕ ਪੈ ਗਿਆ? ਕੁੜਤਾ ਪਜਾਮਾ ਤੈਂ ਪਾਇਆ, ਮੈਂ ਉਹਦਾ ਲੰਬਾ ਬਣਾ ਲਿਆ ਚੋਲਾ, ਇਹਦੇ ਨਾਲ ਕੀ ਫਰਕ ਪੈ ਗਿਆ? ਮਹਿੰਗਾ ਕੀ ਹੋ ਗਿਆ ਦੱਸੋ? ਕਿੰਨਾ ਰੌਲਾ ਪਾਉਂਦੇ ਵੀ ਬੜੇ ਮਹਿੰਗੇ ਕੱਪੜੇ, ਕੀ ਮਹਿੰਗਾ ਇਹਦੇ 'ਚ? ਇਹ ਨਹੀਂ ਗੱਲ ਹੁੰਦੀ। ਉਹ ਭਰਾਵਾ, ਮਹਿੰਗਾ ਤੇਰਾ ਹਾਸਾ ਜਿਹਦੀ ਕੀਮਤ ਕੋਈ ਨਹੀਂ, ਉਹ ਨਹੀਂ ਮਿਲਦਾ ਕਿਤੋਂ। ਕੱਪੜਾ ਮਿਲ ਜੂ, ਪਵਾ ਦੇ, ਸੇਮ ਪਵਾ ਦੇ, ਮਹਿੰਗੇ ਕੱਪੜੇ ਪਵਾ ਦੇ, ਜਿਹੜਾ ਕੱਪੜਾ ਸੇਮ ਪਵਾ ਦੇ ਵੀ ਲੈ ਬਈ ਦੋ ਚੋਲੇ ਸਿਉਣੇ ਨੇ, ਇੱਕ ਮੇਰਾ ਇੱਕ ਤੇਰਾ, ਇੱਕ ਪੱਗ ਮੇਰੀ ਇੱਕ ਤੇਰੀ, ਇੱਕ ਪਜਾਮੀ ਮੇਰੀ ਇੱਕ ਤੇਰੀ, ਬਰਾਬਰ ਪਵਾਵਾਂਗੇ। ਪਰ ਨਹੀਂ, ਜੇ ਹਾਸਾ ਨਾ ਹੋਇਆ ਫੱਬਣੇ ਨਹੀਂ, ਫੇਰ ਨਹੀਂ ਗੱਲ ਬਣਨੀ। ਗੱਲ ਸਾਰੀ ਤੁਹਾਡੀ ਹਾਸੇ ਦੀ ਹੈ, ਤੁਹਾਡੀ ਖੁਸ਼ੀ ਦੀ ਹੈ, ਤੁਹਾਡੀ ਚੜ੍ਹਦੀ ਕਲਾ ਦੀ ਹੈ, ਤੁਹਾਡੀ ਪੋਜ਼ਿਟਿਵਿਟੀ ਦੀ ਹੈ, ਤੁਹਾਡੇ ਕਾਇਮ ਰਹਿਣ ਦੀ ਹੈ। ਤੇ ਜਦੇ ਤੂੰ ਰੋਨਾ ਹੈ, ਮੈਨੂੰ ਮਾਫ ਕਰਨਾ, ਤੇਰੀ ਪੱਗ ਵੀ ਉਹਦੇ ਰੋਂਦੀ ਹੈ। ਜਿੱਦੇ ਤੂੰ ਦੁਖੀ ਹੁੰਨਾ ਹੈ, ਉਦਣ ਤੇਰਾ ਕੁੜਤਾ ਪਜਾਮਾ ਵੀ ਦੁਖੀ ਹੁੰਦਾ ਹੈ, ਤੇਰੀ ਪੈਂਟ ਵੀ ਦੁਖੀ ਹੁੰਦੀ ਹੈ, ਤੇਰਾ ਘਰ ਵੀ ਦੁਖੀ ਹੁੰਦਾ ਹੈ। ਜਿੱਦੇ ਤੂੰ ਹੱਸਦਾ ਹੈ, ਤੇਰਾ ਘਰ ਵੀ ਹੱਸਦਾ ਹੱਸਦਾ ਹੈ। ਹੈ ਕਿ ਨਹੀਂ? ਹਰ ਚੀਜ਼ ਸੋਹਣੀ ਲੱਗੂ ਜੇ ਤੂੰ ਸੋਹਣਾ ਵਿਚਾਰ ਵਾਲਾ ਹੋਏਗਾ। ਤੈਨੂੰ ਠੀਕ ਆਪ ਕਰਨਾ ਪੈਣਾ। ਇਸ ਗੱਲ ਨੂੰ ਸਮਝ ਲੈ ਤੂੰ।
ਜੇ ਤੁਸੀਂ ਚਾਹੁੰਦੇ ਐ ਸੋਹਣੇ ਲੱਗੀਏ ਤੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਵਾਹ ਵਾਹ ਕਰੈ ਸੇਈ ਜਨ ਸੋਹਣੇ ਤਿਨ ਕੋ ਪਰਜਾ ਪੂਜਣ ਆਈ। ਵਾਹ ਵਾਹ ਕਰੈ ਸੇਈ ਜਨ ਸੋਹਣੇ, ਬੋਲੋ ਤਿਨ ਕੋ ਪਰਜਾ ਪੂਜਣ ਆਈ। ਉਹ ਜਿਹੜੇ ਪਾਤਸ਼ਾਹ ਦੇ ਅਸੀਂ ਸਿੱਖ ਹਾਂ, ਅਸੀਂ ਕਹਿੰਦੇ ਹਾਂ ਬੰਦਾ ਐ ਨਹੀਂ ਹੱਸ ਸਕਦਾ, ਕੰਡਿਆਂ ਤੇ ਪੈ ਕੇ ਚਾਰ ਪੁੱਤ ਵਾਰ ਕੇ ਵੀ ਹੱਸਦਾ ਸਾਡਾ ਪਾਤਸ਼ਾਹ ਹੱਸਦਾ। ਸਾਡੇ ਤੇ ਹੱਸਣਾ ਗੁਨਾਹ ਸਮਝਿਆ ਜਾਂਦਾ, ਖੁਸ਼ ਰਹਿਣਾ ਸਾਡੇ ਗੁਨਾਹ ਸਮਝਿਆ ਜਾਂਦਾ। ਤੁਸੀਂ ਮਾੜਾ ਜਿਹਾ ਕਹਿਣਗੇ ਲੈ ਦੱਸ ਸੀਰੀਅਸ ਰਹਿਣਾ ਚਾਹੀਦਾ ਬੰਦਾ ਇਦਾਂ, ਉਹ ਨਹੀਂ, ਸਾਡਾ ਤੇ ਉਹ ਪਾਤਸ਼ਾਹ ਜਿਹੜਾ ਕੰਡਿਆਂ ਤੇ ਵੀ ਹੱਸਦਾ ਹੈ, ਜਿਹੜਾ ਕੰਡਿਆਂ ਤੇ ਪਿਆ ਮੁਸਕਾਵੇ, ਐਸਾ ਗੁਰੂ ਖਾਲਸੇ ਦਾ, ਜਿਹੜੇ ਕੰਡਿਆਂ ਤੇ ਪੈ ਕੇ ਵੀ ਹੱਸਣਾ ਸਿਖਾ ਗਏ, ਚੜ੍ਹਦੀ ਕਲਾ 'ਚ ਰਹਿਣਾ ਸਿਖਾ ਗਏ। ਹਰ ਵੇਲੇ ਆਪਣੇ ਆਪ ਨੂੰ ਕਾਇਮ ਰੱਖਣਾ, ਹੱਸਦੇ ਰਹਿਣਾ, ਤੇ ਹੱਸਣ ਵਾਲਿਆਂ ਨਾਲ ਵੱਲ ਸਾਰੇ ਖਿੱਚੇ ਜਾਂਦੇ ਐ। ਜੀ ਕਰਦਾ ਐ ਹੱਸਦਾ ਫੁੱਲ ਵੇਖ ਕੇ, ਖਿੜਿਆ ਫੁੱਲ ਵੇਖ ਕੇ ਨੇੜੇ ਜਾਣ ਨੂੰ ਜੀ ਕਰਦਾ ਐ, ਮੁਰਝਾਏ ਦੇ ਨੇੜੇ ਨਹੀਂ ਕੋਈ ਜਾਂਦਾ। ਆਪਣੇ ਆਪ ਨੂੰ ਖੁਸ਼ ਰੱਖਣਾ ਪੈਣਾ ਹੈ। ਉਹ ਫੁੱਲ ਦਾ ਇੱਕ ਟਾਈਮ ਹੈ, ਉਹਦਾ ਇੱਕ ਸਮਾਂ ਹੈ, ਪਰ ਬੰਦਾ ਹੈ ਨਾ ਜਿਹੜਾ ਇਹ ਬਚਪਨ ਨੂੰ ਵੀ ਖੁਸ਼ ਰੱਖ ਸਕਦਾ ਹੈ, ਜਵਾਨੀ ਨੂੰ ਵੀ ਰੱਖ ਸਕਦਾ ਹੈ, ਇਹ ਬੁਢੇਪੇ 'ਚ ਵੀ ਜੇ ਰਹਿਣਾ ਚਾਹਵੇ ਤੇ ਖੁਸ਼ ਰਹਿ ਸਕਦਾ ਹੈ, ਜੇ ਚਾਹਵੇ, ਜੇ ਆਪ ਚਾਹਵੇ। ਤੇ ਜੇ ਆਪ ਹੀ ਫੈਸਲਾ ਕਰੀ ਬੈਠਾ ਵੀ ਮੈਂ ਇਦਾਂ ਹੀ ਰਹਿਣਾ, ਮੈਂ ਦੁਖੀ ਰਹਿਣਾ, ਹੁਣ ਉਹਦਾ ਦੱਸੋ ਬੰਦਾ ਕੀ ਕਰੇ।